ਲਓ ਜੀ, ਸ਼ਾਮ ਦਾ ਟਾਈਮ ਆ ਅਤੇ ਮੈਂ ਐਡੀਟਿੰਗ ਕੀਤੀ ਸਵੇਰੇ, ਉਸ ਤੋਂ ਬਾਅਦ ਕਿਉਂਕਿ ਮੈਨੂੰ ਕੈਮਰਾ ਚੱਕਣ ਦਾ ਟਾਈਮ ਨਹੀਂ ਲੱਗਿਆ। ਅਤੇ ਇੱਥੇ ਰਿਪਨ ਜੋਤ ਆਪਣਾ ਅਕੈਡਮੀ ਲਈ ਤਿਆਰ ਹੋ ਗਈ ਸੀਗੀ। ਇੱਥੇ ਲੱਗ ਰਹੀ ਸ਼ਾਟ ਮਾਰਨ, ਮੰਮਾ ਮੇਰੇ ਸ਼ਾਟ ਦੇਖ ਤੂੰ। ਹੁਣ ਸ਼ਾਟ ਮਾਰਦੇ ਮਾਰਦੇ ਮੇਰੀ ਵੀਡੀਓ ਬਣਾਉਣ ਲੱਗ ਗਈ। ਅਤੇ ਕਹਿੰਦੀ ਜਦੋਂ ਤੁਸੀਂ ਦੇਖਦੇ ਮੇਰੇ ਸ਼ਾਟ ਵਧੀਆ ਨਹੀਂ ਵੱਜਦਾ, ਜਦੋਂ ਉੱਥੇ ਕੋਚ ਵੀ ਦੇਖਦੇ ਕਿ ਮੇਰੇ ਸ਼ਾਟ ਵਧੀਆ ਨਹੀਂ ਵੱਜਦੇ, ਜਦੋਂ ਕੋਚ ਪਰਾਂ ਉਰਾਂ ਹੋ ਜਾਂਦੇ ਨੇ ਫਿਰ ਮੇਰੇ ਸ਼ਾਟ ਬਹੁਤ ਵਧੀਆ ਵੱਜਦੇ ਨੇਗੇ। ਬਹੁਤ ਜ਼ਿਆਦਾ ਹਾਕੀ ਦੀ ਫੈਨ ਹੈਗੀ, ਬਹੁਤ ਜ਼ਿਆਦਾ ਹਾਕੀ ਦਾ ਕਰੇਜ਼ ਹੈਗਾ। ਪਤਾ ਨਹੀਂ ਵਾਹਿਗੁਰੂ ਕੁਛ ਹੈ ਨਾ ਕਿਵੇਂ ਬਣੂ ਕੁਛ ਨਾ ਬਣੂ, ਪਰ ਮਿਹਨਤ ਬਹੁਤ ਕਰਨ ਲੱਗ ਰਹੀ ਹੈਗੀ। ਮਿਹਨਤ ਵੀ ਸਾਡਾ ਵੀ ਬਹੁਤ ਜ਼ਿਆਦਾ ਮਿਹਨਤ ਤਾਂ ਡੇਲੀ ਲੈ ਕੇ ਜਾਣੀ ਹੈ ਨਾ ਹਰ ਰੋਜ਼। ਅਤੇ ਦੇਖੋ ਡਾਇਟ ਵੀ ਦੇਣੀ ਬੱਚੇ ਨੂੰ ਹੈ ਨਾ, ਖਰਚਾ ਡੇਲੀ ਡੇਲੀ ਹੁੰਦਾ ਗਾ। ਅਤੇ ਚਲੋ ਜੀ, ਜੇ ਬੱਚਾ ਕਿਸੇ ਲਾਈਨ 'ਚ ਪਿਆ ਤਾਂ ਕੁਛ ਤਾਂ ਕੁਛ ਤਾਂ ਮਿਲੂਗੀ ਉਹ। ਬਹੁਤ ਛੋਟੀ ਲੱਗ ਗਈ ਸੀ ਹਾਕੀ ਖੇਡਣ, 4 ਕੁ ਸਾਲ, 4.5 ਸਾਲ ਦੀ ਹਾਕੀ ਖੇਡਣ ਲੱਗ ਗਈ ਸੀ ਇਹਨੂੰ। ਚਲੋ ਸਟੇਡੀਅਮ ਵਿੱਚ ਲੈ ਨੂੰ ਸੰਡੇ ਨੂੰ। ਫਿਰ ਉਸ ਤੋਂ ਬਾਅਦ ਕਰੋਨਾ ਆ ਗਿਆ, ਫਿਰ ਹਟ ਗਏ। ਹੁਣ ਬਹੁਤ ਹੀ ਰੋਂਦੀ ਸੀਗੀ, ਸਕੂਲ ਵਿੱਚ ਗੇਮ ਬੰਦ ਕਰਤੀ ਆਪਣੀ, ਕੋਚ ਨਹੀਂ ਵਧੀਆ ਮਿਲਿਆ। ਪਹਿਲਾਂ ਕੋਚ ਬਹੁਤ ਵਧੀਆ ਸੀ ਇਹਨਾਂ ਦਾ, ਅਤੇ ਹੁਣ ਰੋਂਦੀ ਸੀ ਵੀ ਮੈਂ, ਅਤੇ ਹੁਣ ਫਿਰ ਆਪਣੇ ਪੱਕੀ ਲਾ ਦਿੱਤੀ ਹੈਗੀ ਅਤੇ ਪੱਕੇ ਕੋਚ ਕੋਲ ਹੁਣ ਹਰ ਰੋਜ਼ ਜਾਂਦੀ ਹੈਗੀ। ਅਗਲੇ ਸਾਲ ਦੇਖੋ ਸ਼ਾਇਦ ਹੋਸਟਲ ਦੇ ਵਿੱਚ ਚਲੀ ਜਾਵੇ, ਕਿਉਂਕਿ ਫਿਰ ਡੇਲੀ ਨਾਲ ਲਿਆਉਣੀ ਔਖੀ ਆ, ਪ੍ਰੈਕਟਿਸ ਦੀ ਬਹੁਤ ਲੋੜ ਪੈਂਦੀ ਹੈ, ਹਰ ਟਾਈਮ ਗਰਾਊਂਡ ਦੇ ਵਿੱਚ ਹੀ ਰਹਿਣਾ ਪੈਂਦਾ ਗਾ। ਜਿਹੜੇ ਖਿਡਾਰੀ ਹੁੰਦੇ ਨੇ ਉਹਨਾਂ ਦੀ ਬਸ ਕੋਈ ਪੜਾ ਸਟੱਡੀ ਨਹੀਂ, ਕੁਛ ਨਹੀਂ ਹੁੰਦਾ, ਸਾਰਾ ਦਿਨ ਬਸ ਗਰਾਊਂਡ 'ਚ ਹੀ ਲੰਘ ਜਾਂਦਾ। ਹੁਣ ਤਾਂ ਇਹਦਾ 3-4 ਵਜੇ ਚਲੀ ਜਾਂਦੀ, 4:30 ਵਜੇ ਆਉਂਦੀ ਹੈ, 7 ਵਜੇ। ਮੈਨੂੰ ਕਿਹਾ ਤੂੰ ਸਿਰ ਬਹਾ ਲਾ ਵੀ ਮੈਂ ਆਪਣੀ ਸਲਵਾਰ ਸਿਲਾਈ ਕਰਨ ਲੱਗਣਾ, ਬਸ ਇਹਨੂੰ ਖੇਡ 'ਚ ਲੱਗੀ ਪਈ ਹੁਣ ਆਪਣੀ 'ਚ। ਲਓ ਜੀ, ਆਪਣੇ ਹੁਣ ਸਵੇਰੇ ਕੀਤਾ ਬਲੌਗ ਸ਼ੁਰੂ, ਉਸ ਤੋਂ ਬਾਅਦ ਟਾਈਮ ਨਹੀਂ ਲੱਗਿਆ ਹੈਗਾ। ਗੁੱਡ ਮਾਰਨਿੰਗ ਜੀ, ਕਰਨਵੀਰ ਹੋ ਗਿਆ ਤਿਆਰ, ਮੇਰਾ ਪੁੱਤ ਤਿਆਰ ਹੋ ਗਿਆ ਸਕੂਲ ਜਾਣ ਵਾਸਤੇ। ਸਵੇਰੇ ਸਵੇਰੇ ਪਹਿਲਾਂ ਇਹ ਉੱਠਦਾ ਨਾ, ਉੱਠਣ ਸਾਰ ਇਹ ਬੱਚੇ ਨੂੰ ਦੁੱਧ ਪਿਆਉਂਦਾ ਗਾ। ਮੈਨੂੰ ਆਵਾਜ਼ ਮਾਰਦਾ ਨਹੀਂ, ਉੱਠਣ ਬਹੁਤ ਹੀ ਤੇਜ਼ ਹੈਗਾ। ਫਿਰ ਇਹ ਗੱਲਾਂ ਕਰੀ ਜਾਂਦਾ ਬੱਚੇ ਨਾਲ, ਖੇਡ ਲਿਆ, ਉਹਨੂੰ ਛੱਡਿਆ, ਉਹਨੂੰ ਮਗਰ ਪੈ ਗਿਆ, ਭਜਾ ਲਿਆ, ਹੁਣ ਉਹਦੇ ਨਾਲ ਗੱਲਾਂ ਕਰਨ ਲੱਗ ਰਿਹਾ। ਲਓ ਜੀ, ਸਾਡੀ ਹੈੱਡ ਮੈਡਮ ਸਾਡੀ ਮੱਝ ਕੌਰ, ਇਹ ਇੱਥੇ ਹੁਣ ਚਰਨ ਵਾਸਤੇ ਆ ਗਈ। ਪਰ ਜਦ ਕੀ ਮੂਡ ਹੋਇਆ ਬਾਹਰ ਭੱਜੇ ਅੰਦਰੋਂ, ਅਤੇ ਹੁਣ ਤੇ ਕੱਖ ਖਾਣ ਲੱਗੀ ਪਈ ਆ, ਬੱਕਰੀਆਂ ਵਾਂਗੂ ਚਰਨ ਲੱਗੀ ਪਈ ਹੈਗੀ। ਇਹ ਸਾਰੀਆਂ ਮੱਝਾਂ ਦੀ ਹੈੱਡ ਹੈਗੀ, ਸਾਰਿਆਂ ਨਾਲੋਂ ਵੱਡੀ ਮੱਝ ਹੈਗੀ, ਸਾਰਿਆਂ ਨਾਲੋਂ ਜ਼ਿਆਦਾ ਖਰਾਬ ਹੈਗੀ। ਉਹ ਤਾਂ ਬਹੁਤ ਜ਼ਿਆਦਾ ਸੀਲ ਹੈਗੀ, ਦੁੱਧ ਇਹ ਭਾਵੇਂ 2 ਮਹੀਨੇ ਪਹਿਲਾਂ ਛੱਡ ਦੇ, ਜੇ ਖੁੱਲ੍ਹੀ ਹੋਈ ਦੂਜੇ ਪਸ਼ੂ ਨੂੰ ਮਾਰਦੇ, ਬਸ ਇਹਦੀ ਆਹ ਆਦਤ ਹੈਗੀ। ਉਹ ਤਾਂ ਬਹੁਤ ਜ਼ਿਆਦਾ ਵਧੀਆ ਮੱਝ ਹੈਗੀ ਜੀ। ਸਤਿ ਸ੍ਰੀ ਅਕਾਲ ਜੀ, ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਅਤੇ ਅਸੀਂ ਵਧੀਆ ਠੀਕ ਠਾਕ ਜੀ। ਲਾਈਟ ਪੈਣ ਲੱਗ ਰਹੀ ਪਿੱਛੋਂ ਅਤੇ ਟਾਈਮ ਹੋ ਗਿਆ, ਵੱਜ ਗਏ ਨੇਗੇ 9:45, 9:45 ਦਾ ਟਾਈਮ ਹੋ ਗਿਆ। ਅਤੇ ਮੇਰਾ ਹਜੇ ਗੋਹਾ ਸੁੱਟਣ ਵਾਲਾ ਪਿਆ ਬਾਹਰ, ਅੰਦਰ ਝਾੜੂ ਪੋਚਾ ਤਾਂ ਹੋ ਗਿਆ ਨਾ, ਕਿਉਂਕਿ ਪੋਚੇ ਲਈ ਮੈਂ ਮਾਸੀ ਜੀ ਨੇ ਉਹ ਲਾ ਰੱਖੇ ਨੇਗੇ, ਪੋਚਾ ਲਾ ਜਾਂਦੇ ਨੇਗੇ ਅਤੇ ਝਾੜੂ ਮੈਂ ਲਗਾ ਦਿੰਦੀ, ਪੋਚਾ ਉਹ ਲਾ ਜਾਂਦੇ ਨੇਗੇ, ਥੋੜ੍ਹੇ ਬਹੁਤੇ ਕੱਪੜੇ ਕੁੱਪੜੇ ਧੋਣ ਵਿੱਚ ਹੈਲਪ ਕਰਵਾ ਜਾਂਦੇ ਨੇਗੇ, ਫਿਰ ਮੈਨੂੰ ਥੋੜ੍ਹਾ ਸੌਖਾ ਹੋ ਜਾਂਦਾ ਗਾ। ਅਤੇ ਹਜੇ ਮੇਰਾ ਗੋਹਾ ਸੁੱਟਣਾ ਥੋੜ੍ਹਾ ਜਿਹਾ ਰਹਿ ਗਿਆ, ਬਸ ਫਰਸ਼ ਧੋਣਾ ਰਹਿ ਗਏ ਅਤੇ ਗੋਹਾ ਤਾਂ ਰੇਹੜੀ 'ਚ ਪਾ ਗਏ ਸੀਗੇ, ਕਿਉਂਕਿ ਅੱਜ ਸਵੇਰੇ ਕੰਮ ਇੰਨਾ ਹੋ ਗਿਆ, ਜਦੋਂ ਕੋਈ ਕਸਟਮਰ ਆ ਜਾਏ ਸਵੇਰੇ ਨਾ, ਜਾਂ ਕਿ ਕੋਈ ਵੀ ਉੱਪਰ ਬੰਦਾ ਆਏ, ਫਿਰ ਕੰਮ ਭੁੱਲ ਜਾਂਦੇ ਨੇ ਸਾਰੇ। ਅਤੇ ਹਜੇ ਮੇਰਾ ਗੋਹਾ ਸੁੱਟਣ ਵਾਲਾ ਪਿਆ, ਸੰਭਰਨ ਵਾਲਾ ਪਿਆ, ਵਿਹੜਾ ਥੋੜ੍ਹਾ ਜਿਹਾ ਰਹਿ ਗਿਆ ਮੱਝਾਂ ਕਣੀਓ। ਮੱਝਾਂ ਸਾਨੂੰ ਨਵਾ ਕੇ ਬੰਨ੍ਹ ਦਿੱਤੀਆਂ ਸੀ, ਬਸ ਗੋਹਾ ਜਿਹਾ ਥੋੜ੍ਹਾ ਰਹਿ ਗਿਆ ਸੁੱਟਣ ਵਾਲਾ, ਸੁੱਟ ਕੇ ਆਉਂਦੀ ਹੈਗੀ। ਅਤੇ ਮੈਂ ਕਿਹਾ ਬਲੌਗ ਵੀ ਸ਼ੁਰੂ ਕਰ ਲਾਂ, ਕਿਉਂਕਿ ਰਾਤ ਵੀ ਹੈ ਨਾ, ਹੁਣ ਮੈਂ ਸ਼ਾਮ ਨੂੰ ਬਲੌਗ ਨਹੀਂ ਸ਼ੂਟ ਕਰ ਸਕਦੀ, ਕਿਉਂਕਿ ਸ਼ਾਮ ਨੂੰ ਮੱਛਰਦਾਨੀ ਲਗਾਉਣੀ ਅਤੇ ਫਿਰ ਮੈਨੂੰ ਆਪ ਹੀ ਜਿਹੜਾ ਕੈਮਰਾ ਸੈੱਟ ਕਰਨਾ ਪੈਂਦਾ, ਕਿਉਂਕਿ ਬੱਚੇ ਨੂੰ ਮੈਂ ਕਦੇ ਨਾ ਤਾਂ ਬੱਚਿਆਂ ਨਾਲ ਕਰਨ ਵੀ ਟਿਊਸ਼ਨ ਚਲਾ ਜਾਂਦਾ, ਜੋਤ ਆਪਣਾ ਸਟੇਡੀਅਮ ਚਲੀ ਜਾਂਦੀ ਹੈ, ਟਾਈਮ ਨਹੀਂ ਹੁੰਦਾ ਕੈਮਰਾ ਵੀ ਬੱਚੇ ਫੜ ਕੇ ਰੱਖਣ, ਨਾ ਮੈਂ ਕਦੇ ਉਹਨਾਂ ਨੂੰ ਕਿਹਾ ਨਾ, ਕਿਉਂਕਿ ਬੱਚੇ ਦਾ ਆਪਦਾ ਪੜ੍ਹਾਈ ਦਾ ਹੁੰਦਾ ਗਾ ਅਤੇ ਫਿਰ ਬੱਚੇ ਨੂੰ ਸਟਰੈਸ ਦੇਣਾ ਵੀ ਮੈਂ ਕੈਮਰਾ ਫੜਨਾ ਜਾਂ ਵੀਡੀਓ ਸ਼ੂਟ ਕਰਨੀ ਆ। ਮੈਂ ਆਪ ਹੀ ਜਿੰਨਾ ਕੁ ਹੁੰਦਾ ਮੈਂ ਆਪ ਹੀ ਕਰਦੀ ਹੁੰਦੀ ਹਾਂ ਸਾਰਾ। ਅਤੇ ਇਸ ਕਰਕੇ ਮੈਂ ਸ਼ਾਮ ਨੂੰ ਨਹੀਂ, ਹੁਣ ਸ਼ਾਮ ਨੂੰ ਵੀ ਆਪਣੇ ਡੀਲਰ ਆ ਗਏ। ਕੱਲ੍ਹ ਵਾਲੇ ਬਲੌਗ ਵਿੱਚ ਮੈਂ ਕਹਿ ਰਹੀ ਸੀ ਮੈਂ ਡੀਲਰ ਆਉਣ ਵਾਲੇ ਨੇ, ਸਵੇਰੇ ਉਹਨੂੰ ਕਿਹਾ ਸੀ 11 ਵਜੇ ਨੂੰ ਆ ਜਾਂਗੇ, ਪਰ ਆਏ ਉਹ ਰਾਤ ਨੇ 6 ਵਜੇ। ਬਸ ਇਹਨਾਂ ਸ਼ੁਕਰ ਮੈਂ ਧਾਰਾਂ ਧੂਰਾਂ ਚੋ ਲਈਆਂ ਸੀ ਅਤੇ ਬਸ ਮੱਝਾਂ ਨੂੰ ਕੱਖ ਪਾਉਣੇ ਰਹਿੰਦੇ ਸੀਗੇ ਅਤੇ ਚਲੋ ਕੱਖ ਇਹਨਾਂ ਨੇ ਫਿਰ ਪਾ ਦਿੱਤੇ ਸੀ ਮੱਝਾਂ ਨੂੰ। ਅਸੀਂ ਸ਼ਾਮ ਰਾਤ ਨੂੰ ਕੱਖ ਲਾ ਕੇ ਰੱਖ ਦਿੰਦੇ ਨਾ, ਸਵੇਰੇ ਬਸ ਬੰਨੇ ਬੰਨੇ ਹੁੰਦੇ ਨੇਗੇ, ਤਾਂ ਥੋੜ੍ਹਾ ਕੰਮ ਸੈੱਟ ਆ ਗਿਆ। ਅਤੇ ਉਹਨਾਂ ਨੇ ਕਹਿੰਦੇ ਸਾਨੂੰ ਕਿਸੇ ਹੋਰ ਪਿੰਡਾਂ 'ਚ ਜਾਣਾ ਪੈ ਗਿਆ। ਕਾਫੀ ਪਿੰਡਾਂ ਵਿੱਚ ਡਿਲੀਵਰੀ ਕਰਦੇ ਨੇਗੇ ਉਹ, ਹੋਲਸੇਲਰ ਨੇਗੇ ਅਤੇ ਰਿਟੇਲ ਦਾ ਕੰਮ ਵੀ ਪਿੰਡ ਵਿੱਚ ਉਹਨਾਂ ਦਾ ਅਤੇ ਹੋਲਸੇਲਰ ਵੀ ਨੇ, ਕਈ ਪਿੰਡਾਂ ਵਿੱਚ ਜਾਂਦੇ ਨੇ ਅਤੇ ਉੱਧਰ ਵੀ ਪੇਕੇ ਪਿੰਡ ਉੱਧਰ ਵੀ ਜਾਂਦੇ, ਘਰਾਚੋਂ ਸਾਈਡ ਵੀ ਜਾਂਦੇ ਨੇ। ਅਤੇ ਉਹਨਾਂ ਨੂੰ ਕਈ ਪਿੰਡਾਂ ਵਿੱਚੋਂ ਉਹ ਕਰਨ ਕਰਕੇ ਥੋੜ੍ਹੇ ਲੇਟ ਹੋ ਗਏ। ਪਹਿਲਾਂ ਉਹਨਾਂ ਨੇ ਆਪਣੇ ਕੋਲ ਹੀ ਆਉਣਾ ਸੀਗਾ, ਫਿਰ ਹੋਰ ਪਿੰਡਾਂ ਵਿੱਚ ਚਲੇ ਗਏ, ਇਸ ਕਰਕੇ ਲੇਟ ਹੋ ਗਏ। ਉਸ ਤੋਂ ਬਾਅਦ ਫਿਰ ਕੈਮਰਾ ਚੱਕਿਆ ਨਹੀਂ ਗਿਆ, ਨਾ ਮੈਂ ਵੀਡੀਓ ਬਣਾਈ। ਹੁਣ ਵੀ ਮੈਂ ਕਿਹਾ ਕੰਮ ਤਾਂ ਨਿਬੜਨੀ ਹੈ ਨਾ, ਪਹਿਲਾਂ ਕਸਟਮਰ ਆ ਗਏ ਸਵੇਰੇ ਸਵੇਰੇ ਅਤੇ ਉਹਨਾਂ ਨੇ ਆਪਣੀ ਨਣਦ ਨੂੰ ਅੱਗੇ ਫੋਟੋ ਭੇਜਣੀ ਸੂਟਾਂ ਦੀਆਂ ਅਤੇ ਔਨਲਾਈਨ ਔਡਰ ਸੀ ਆਪਣਾ ਉਹ, ਅਤੇ ਉਹ ਸੂਟ ਸਿਲੈਕਟ ਕਰਵਾਏ ਸਾਰੇ ਅਤੇ ਫਿਰ ਹੈ ਨਾ ਪੇਮੈਂਟ ਵਗੈਰਾ ਕਰੀ ਉਹਨਾਂ ਨੇ ਅਤੇ ਕਾਫੀ ਫੋਟੋਆਂ ਭੇਜੀਆਂ ਪਿਕਸ ਉਹਨਾਂ ਨੂੰ, ਫਿਰ ਪਸੰਦ ਕੀਤੇ, ਫਿਰ ਪੇਮੈਂਟ ਵਗੈਰਾ ਕਰੀ ਹੈ ਨਾ, ਸਾਰੇ ਨੂੰ ਸਲਿੱਪ ਸਲੁੱਪ ਬਣਾ ਕੇ ਭੇਜੀ, ਐਂ ਟਾਈਮ ਲੱਗ ਗਿਆ। ਪਹਿਲਾਂ ਡਾਕਟਰ ਆ ਗਿਆ ਮੱਝ ਟੀਕਾ ਭਰਨ ਵਾਸਤੇ, ਅੱਧਾ ਘੰਟਾ ਉਦੋਂ ਲੱਗ ਗਿਆ। ਬਸ ਇਹ ਕੰਮਾਂ ਵਿੱਚ। ਇੱਧਰ ਬਾਈ ਸਿੱਧੂ ਮੂਸੇਵਾਲੇ ਦੀ ਫੋਟੋ ਲਾਈ ਕਰਨਵੀਰ ਨੇ, ਵਿਚਾਰਾ ਤਸਵੀਰਾਂ ਵਿੱਚ ਰਹਿ ਗਿਆ। ਤੇ ਬਹੁਤ ਮਨ ਦੁਖੀ ਹੋ ਜਾਂਦਾ ਗੀਤ ਸੁਣਦਿਆਂ ਦਾ। ਕਰਨਵੀਰ ਬਹੁਤ ਜ਼ਿਆਦਾ ਰਹਿੰਦਾ, ਕਰਨਵੀਰ ਜੋ ਬੱਚੇ ਬਹੁਤ ਜ਼ਿਆਦਾ ਫੈਨ ਨੇਗੇ ਸਿੱਧੂ ਮੂਸੇਵਾਲੇ ਦੇ। ਜਦੋਂ ਕਿ ਪਰਸਨ ਚਲਾ ਜਾਂਦਾ, ਫਿਰ ਉਹਦੀ ਉਸ ਤੋਂ ਵੀ ਜ਼ਿਆਦਾ ਹੋਰ ਵੀ ਰਿਸਪੈਕਟ ਹੋਣ ਲੱਗ ਜਾਂਦੀ ਹੈਗੀ। ਕਰਨਵੀਰ ਨੇ ਹੁਣ ਇੱਥੇ ਲਾ ਤੀ ਫੋਟੋ, ਫਿਰ ਮੈਂ ਕਹਿੰਦੀ ਫਿਰ ਵੀ ਤੂੰ ਇੱਥੇ ਕਿਉਂ ਲਾਈ ਹੈ? ਫਿਰ ਮਨ ਦੁਖੀ ਹੋ ਜਾਏ ਫੋਟੋ ਦੇਖ ਕੇ ਨਾ। AI ਨਾਲ ਕਰੀ ਹੋਈ ਆ ਫੋਟੋ, ਇਹ ਥੋੜ੍ਹੀ ਜਿਹੀ ਜ਼ਿਆਦਾ ਉਹ ਹੈਗੀ, ਕਲੀਅਰ ਜਿਹੀ ਨਹੀਂ ਹੈਗੀ, ਆਹ ਜ਼ਿਆਦਾ ਸੋਹਣੀ ਲੱਗਦੀ ਹੈ। ਸਾਡਾ ਹਰਮਨ ਬਿਲਕੁਲ ਪੱਗ ਬੰਨ੍ਹ ਕੇ ਐਵੇਂ ਸਿੱਧੂ ਮੂਸੇਵਾਲੇ ਵਾਂਗੂ ਲੱਗਦਾ ਗਾ। ਹਰਮਨ ਬਿਲਕੁਲ ਐਵੇਂ ਲੱਗਦਾ ਸਿੱਧੂ ਮੂਸੇਵਾਲੇ ਵਾਂਗੂ, ਜੇ ਪੱਗ ਪੁੱਗ ਬੰਨ੍ਹ ਲੈਂਦਾ ਗਾ ਤਾਂ ਐਵੇਂ ਭੁਲੇਖੇ ਪੈਂਦੇ ਨੇ ਬਸ ਉਹਦੇ, ਹੈ ਨਾ। ਅਤੇ ਐਵੇਂ ਹਾਈਟ ਅਤੇ ਉਮਰ ਵੀ ਐਵੇਂ ਹੀ ਹੈ, ਜਿਹੜੀ ਛੋਟੀ ਉਮਰ ਦੀ ਫੋਟੋ ਜਿਵੇਂ ਇਹ ਵਾਲੀ ਹੋਈ ਹੈ, ਜਦੋਂ ਆਏ ਆਏ ਸੀਗੇ ਉਹ ਵਿੱਚ ਲਾਈਨ ਦੇ ਵਿੱਚ, ਉਦੋਂ ਦੀਆਂ ਫੋਟੋਆਂ ਨੇਗੀਆਂ ਸ਼ਾਇਦ ਇਹ।
ਸਾਡੇ ਪਿੰਡ ਕੋਲ ਸੰਘਰੇੜੀ, ਉੱਥੇ ਮੰਗੇ ਹੋਏ ਸੀ ਸਿੱਧੂ ਮੂਸੇਵਾਲੇ, ਬਿਲਕੁਲ ਸਾਡੇ ਪਿੰਡ ਦੇ ਨਾਲ ਲੱਗਦਾ ਸੰਘਰੇੜੀ ਪਿੰਡ। ਅਤੇ ਉੱਥੇ ਜਿਹੜੀ ਵੀਰੇ ਦੀ ਅੰਗੇਜਮੈਂਟ ਹੋਈ ਸੀਗੀ। ਮੇਰੀ ਤਾਈ ਦੀ ਨੂੰਹ ਜਿਹੜੀ, ਉਹਨਾਂ ਦੇ ਨਾਨਕੇ ਨੇਗੇ, ਬਿਲਕੁਲ ਉਹਨਾਂ ਦੇ ਨਾਲ ਲੱਗਦੇ ਘਰ ਆ। ਉਹ ਜਾ ਕੇ ਵੀ ਆਏ ਸੀ ਉਹਨਾਂ ਦੇ ਘਰ। ਬਹੁਤ ਹੀ ਜ਼ਿਆਦਾ ਸਾਰੇ ਪਿੰਡ ਨੂੰ ਸਦਮਾ ਲੱਗਿਆ, ਸਾਰੇ ਪਿੰਡ ਨੂੰ ਹੀ, ਸਾਰੇ ਸੰਸਾਰ ਨੂੰ ਹੀ ਲੱਗਿਆ ਬਾਕੀ, ਹੈ ਨਾ। ਅਤੇ ਜਦੋਂ ਆਪਣਾ ਐਂ ਹੁੰਦਾ ਕਿ ਕੋਈ ਪਿੰਡ ਦੀ ਕੋਈ ਧੀ ਭੈਣ ਮੰਗੀ ਵੀ ਹੋਵੇ ਨਾ, ਫਿਰ ਉਸ ਤੋਂ ਵੀ ਜ਼ਿਆਦਾ ਕਾਫੀ ਪਿੰਡ ਵਿੱਚ ਬਹੁਤ ਹੀ ਜ਼ਿਆਦਾ ਸੋਗ ਹੋਇਆ ਸਾਡੇ ਲਵਲੇ ਪਿੰਡਾਂ ਵਿੱਚ, ਕਿਉਂਕਿ ਉੱਥੇ ਕਾਫੀ ਨਾ ਇਕੱਠ ਹੋਏ ਨੇ ਘਰੇ ਬਹੁਤ ਜ਼ਿਆਦਾ। ਆਪਣੇ ਨੇੜੇ ਪਿੰਡ ਦੇ ਜਿੰਨੇ ਵੀ ਹੈਗੇ ਸੀ ਜਾਣਦੇ ਸੀ, ਕਿਉਂਕਿ ਆਪਣੇ ਪਿੰਡ ਨੇੜੇ ਹੋ ਗਿਆ, 1.5 ਕਿਲੋਮੀਟਰ ਹੈਗਾ। ਸਾਰੇ ਭੈਣ ਭਾਈ ਵਾਲੇ ਪਿੰਡਾਂ ਵਿੱਚ ਨਾ ਉਹਨਾਂ ਦੇ ਘਰੇ ਗਏ, ਜਿਹਨਾਂ ਤੋਂ ਨਹੀਂ ਸਿੱਧੂ ਮੂਸੇਵਾਲੇ ਘਰੇ ਜਾਇਆ ਗਿਆ, ਅਤੇ ਫਿਰ ਉਹਨਾਂ ਦੇ ਘਰੇ ਗਏ। ਇਸ ਕਰਕੇ ਇੱਕ ਅਟੈਚਮੈਂਟ ਹੋਰ ਵੀ ਜ਼ਿਆਦਾ ਹੋ ਗਈ ਨਾ, ਆਪਣੇ ਪਿੰਡ ਦੇ ਬਿਲਕੁਲ ਨੇੜੇ ਵਧੀਆ ਹੋਏ। ਕਦੇ ਤਾਂ ਐਂ ਹੁੰਦਾ ਵੀ ਸਿੱਧੂ ਮੂਸੇਵਾਲਾ ਸਾਡੇ ਪਿੰਡ ਦੇ ਲਈ ਜਾਇਆ ਕਰਦੇ ਹਨ, ਆਪਣੇ ਸਹੁਰੇ ਜਾਇਆ ਕਰਦੇ, ਤਾਂ ਉਸ ਤੋਂ ਵੀ ਜ਼ਿਆਦਾ ਹੁੰਦਾ। ਪਹਿਲਾਂ ਆਉਂਦਾ ਘਰਾਚੋਂ, ਫਿਰ ਸੰਘਰੇੜੀ, ਸੰਘਰੇੜੀ ਤੋਂ ਅੱਗੇ ਆਉਂਦਾ ਗਾ ਸਾਡਾ ਪਿੰਡ ਅਕਬਰਪੁਰ। ਬਿਲਕੁਲ ਸਾਡੇ ਪਿੰਡ ਦੇ ਨਾਲ ਜਿਹੜੀ ਮੰਗੀ ਹੋਈ ਸੀ ਸਿੱਧੂ ਬਾਈ। ਲਓ ਜੀ, ਚੱਲੀਏ ਆਪਾਂ ਬਾਹਰ, ਕੰਮ ਧੰਦਾ ਕਰੀਏ। ਫਿਰ ਮੈਂ ਅੱਜ ਵਾਲਾਂ ਦੇ ਕਲਰ ਲਗਾਉਣਾ ਗਾ। ਸਿੱਧੂ ਬਾਈ ਦੇ ਨਾ ਜਿਹੜੇ ਖੇਤ ਨੇ, ਸਹੁਰਿਆਂ ਦੇ ਖੇਤ ਨੇ, ਬਿਲਕੁਲ ਸਾਡੇ ਮੇਰੇ ਪੇਕੇ ਪਿੰਡ ਖੇਤ ਸਾਡੇ ਨਾਲ ਬਿਲਕੁਲ ਹੱਦ ਨਾਲ ਹੱਦ ਲੱਗਦੀ ਹੈਗੀ, ਅਤੇ ਸਾਡੇ ਜਿਹੜੇ ਖੇਤ ਦੀ ਹੱਦ ਖਤਮ ਹੁੰਦੀ ਹੈਗੀ ਜਾ ਕੇ ਸੰਘਰੇੜੀ, ਉਹ ਵੀ ਕਿਲੋ 1.5 ਕਿਲੋਮੀਟਰ ਦਾ ਫਰਕ ਆ ਸਾਡੇ ਪਿੰਡ ਦਾ ਆਪਸ 'ਚ। ਅਤੇ ਕਿੰਨਾ ਵਧੀਆ ਹੁੰਦਾ ਨਾ ਵੀਰ ਬਾਈ ਜਾਇਆ ਕਰਦਾ ਸਾਡੇ ਪਿੰਡ, ਅਤੇ ਇੱਕ ਸਾਡੇ ਪਿੰਡ ਵੀ ਜਾਇਆ ਕਰਦਾ ਨੇੜੇ, ਕਿਉਂਕਿ ਬਿਲਕੁਲ ਨਾਲ ਲੱਗਦਾ ਪਿੰਡ ਆ, ਅਤੇ ਖੇਤਾਂ ਵਿੱਚ ਵੀ ਜਾਇਆ ਕਰਦਾ ਨਾ, ਬਹੁਤ ਹੀ ਜ਼ਿਆਦਾ ਖੁਸ਼ੀ ਹੋਇਆ ਕਰਦੀ। ਪਰ ਨਾ ਸੰਜੋਗ ਜਿਹੜੇ ਲਿਖੇ ਹੁੰਦੇ ਨੇਗੇ, ਅਤੇ ਉਹਨਾਂ ਨੂੰ ਬਹੁਤ ਜ਼ਿਆਦਾ ਔਖਾ ਗਾ ਨਾ, ਜਿਹਨਾਂ ਦੀ ਧੀ ਨਾ ਉੱਧਰ ਦੀ ਨਾ ਉੱਧਰ ਦੀ, ਬਹੁਤ ਜ਼ਿਆਦਾ ਔਖਾ ਹੋ ਜਾਂਦਾ ਨਾ। ਇੱਕ ਅਟੈਚਮੈਂਟ ਹੁੰਦੀ ਹੈ, ਦੇਖੋ ਆਪਣਾ ਕਿਸੇ ਨਾਲ ਰਿਸ਼ਤਾ ਜੁੜ ਜਾਂਦਾ, ਉਸ ਤੋਂ ਵੀ ਜ਼ਿਆਦਾ ਬਾਕੀ ਨਾ ਕੋਈ ਇੰਨਾ ਜ਼ਿਆਦਾ ਫੇਮਸ ਹੋਵੇ ਤਾਂ ਉਸ ਤੋਂ ਵੀ ਜ਼ਿਆਦਾ ਉਹ ਹੋ ਜਾਂਦਾ ਗਾ। ਅਤੇ ਸਾਰੇ ਪਿੰਡਾਂ ਨੇ ਬਹੁਤ ਜ਼ਿਆਦਾ ਸਾਡੇ ਸੋਗ ਮਨਾਇਆ ਨਾ ਵੀ ਆਪਣੇ। ਅਤੇ ਬਾਈ ਜਦੋਂ ਜਾਇਆ ਕਰਦਾ ਨਾ ਆਪਣੇ ਸਹੁਰੇ, ਸਾਰੇ ਮਿਲਿਆ ਵੀ ਕਰਦੇ, ਜਿਵੇਂ ਵੀਰ ਹੋਰੀ ਨੇ ਬਾਈ ਜਾ ਕੇ ਵੀ ਆਏ ਸੀ ਪਿੰਡ ਉੱਥੇ ਬਾਈ ਦੀ ਹਵੇਲੀ ਦੇ ਵਿੱਚ, ਅਤੇ ਬਹੁਤ ਫੈਨ ਨੇ, ਵੀਰਾ ਵੀ ਬਹੁਤ ਫੈਨ ਆ। ਅਤੇ ਬੱਚਿਆਂ ਨੂੰ ਜਦੋਂ ਹੋ ਗਿਆ ਸੀ, ਡੈਥ ਹੋ ਗਈ ਸੀ ਸਿੱਧੂ ਬਾਈ ਦੀ, ਤਾਂ ਗੁਰਤੇਜ ਨੇ ਸ਼ਰਟਾਂ, ਟੀ ਸ਼ਰਟਾਂ ਬਣਾ ਕੇ ਦਿੱਤੀਆਂ ਤਿੰਨੇ ਭੈਣ ਭਾਈ ਉਹਨਾਂ ਨੂੰ, ਕਰਨਵੀਰ ਨੂੰ, ਜੋਤ ਨੂੰ ਅਤੇ ਉਹਦੇ ਵੀਰ ਨੂੰ, ਤਿੰਨਾਂ ਨੂੰ ਟੀ ਸ਼ਰਟਾਂ ਲੈ ਕੇ ਆਈ ਸੀ ਬਣਾ। ਅਤੇ ਹੁਣ ਵੀ ਜਾ ਕੇ ਆਈ ਸੀ ਨਾ ਉੱਥੇ। ਅਤੇ ਬਸ ਕਰਨਵੀਰ ਨੂੰ ਬਹੁਤ ਨਾ ਵੀ ਮੈਂ ਜਾਵਾਂ, ਅਤੇ ਕਰਨਵੀਰ ਦਾ ਪ੍ਰੋਮਿਸ ਕੀਤਾ ਮੇਰੇ ਮਾਮਾ ਜੀ ਨਾਲ, ਮਾਮਾ ਜੀ ਦੋ ਤਿੰਨ ਵਾਰ ਜਾਏ ਮੇਰੇ ਉੱਥੇ ਵਾਲੇ ਮਾਮਾ ਜੀ। ਅਤੇ ਹੁਣ ਕਰਨਵੀਰ ਨੂੰ ਪ੍ਰੋਮਿਸ ਕੀਤਾ ਵੀ ਜਦੋਂ ਮੈਂ ਗਿਆ ਤੈਨੂੰ ਲੈ ਕੇ ਜਾਊਂ। ਹੁਣ ਅੱਜ ਮਾਮੂ ਨਾਲ ਗੁੱਸੇ ਹੋ ਰਿਹਾ ਸੀ ਵੀ ਮਾਮਾ ਤੁਸੀਂ ਮੈਨੂੰ ਲੈ ਕੇ ਨਹੀਂ ਗਏ ਸਿੱਧੂ ਮੂਸੇ ਹਵੇਲੀ। ਅਤੇ ਬਸ ਥੋੜ੍ਹਾ ਇਹਨਾਂ ਨੂੰ ਘੱਟ ਹੈਗਾ ਵੀ ਇਹ ਗੁਰਦਾਸ ਮਾਨ ਮੇਰੇ ਸਿੰਗਰਾਂ ਜ਼ਿਆਦਾ ਫੈਨ ਨੇ ਪੁਰਾਣੇ ਸਿੰਗਰਾਂ ਦੇ, ਅਤੇ ਮੇਰੇ ਭਰਾ ਨੂੰ ਬਹੁਤ ਜ਼ਿਆਦਾ ਹੈਗਾ ਨਾ, ਕੁਛ ਆਪਣੇ ਨੇੜੇ ਪਿੰਡ ਦੇ ਐਵੇਂ ਵੀ ਇਵੇਂ ਨਾਲ ਹੈ ਨਾ ਮੰਗੀ ਹੋਈ ਸੀ ਆਪਣੇ ਦੋਸਤ ਵੀ ਜ਼ਿਆਦਾ ਅਟੈਚਮੈਂਟ ਹੋ ਗਿਆ। ਅਤੇ ਬਾਕੀ ਹੈ ਨਾ ਜਿਹੜੇ ਨਵੀਂ ਜਨਰੇਸ਼ਨ ਆ ਸਾਰੀ ਸਿੱਧੂ ਬਾਈ ਬਹੁਤ ਜ਼ਿਆਦਾ ਫੈਨ ਸੀਗੀ।
ਤੇ ਜੇ ਟਾਈਮ ਲੱਗਿਆ ਨਾ, ਮੈਂ ਵੀ ਜਾਊਂਗੀ ਨਾਲ ਵੀਰੇ ਦੇ। ਮੈਨੂੰ ਕਿਹਾ ਵੀ ਸਾਨੂੰ ਲੈ ਕੇ ਜਾਈਂ, ਕਰਨਵੀਰ ਨੂੰ ਬਹੁਤ ਰਹਿੰਦਾ ਗਾ। ਜੇ ਮਾਮਾ ਜੀ ਗਏ ਤਾਂ ਕਰਨਵੀਰ ਨੂੰ ਜ਼ਰੂਰ ਲੈ ਕੇ ਜਾਣਾ। ਉਹਨਾਂ ਦਾ ਵਾਅਦਾ ਕੀਤਾ ਹੈ ਵੀ ਜੇ ਮੈਂ ਗਿਆ ਤਾਂ ਜ਼ਰੂਰ ਲੈ ਕੇ ਜਾਊਂਗਾ। ਨਾਨਾ ਜੀ, ਤੁਸੀਂ ਮੈਨੂੰ ਜ਼ਰੂਰ ਲੈ ਕੇ ਜਾਇਓ ਜਦੋਂ ਬਾਈ ਦੀ ਹਵੇਲੀ ਗਏ। ਬਹੁਤ ਜ਼ਿਆਦਾ ਕਰਦਾ ਕਰਨਵੀਰ ਤਾਂ, ਰੋਣ ਲੱਗ ਜਾਂਦਾ ਕਈ ਵਾਰ ਜਾ ਕਰਕੇ, ਜਾਂ ਬਸ ਗੀਤ ਸੁਣੂਗਾ, ਸਿੱਧੂ ਮੂਸੇਵਾਲੇ ਦੇ ਗੀਤ ਸੁਣੂਗਾ। ਮਾਂ ਬਾਪ ਨੂੰ ਘਾਟਾ ਪੈਣਾ ਹੀ ਪੈਣਾ ਹਨਾ। ਸਾਰੇ ਜਿਹੜੇ ਫੈਨ ਸੀ ਉਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ। ਐਵੇਂ ਦੇ ਹੀਰੇ ਕਦੇ ਕਦੇ ਜੰਮਦੇ ਨੇ ਇਸ ਦੁਨੀਆ 'ਤੇ ਨਾ, ਅਤੇ ਉਹਨਾਂ ਦੀ ਉਮਰ ਵੀ ਬਹੁਤ, ਵਾਹਿਗੁਰੂ ਛੋਟੀ ਲਿਖਦਾ ਗਾ ਫਿਰ। ਲਓ ਜੀ, ਫਰਸ਼ ਧੋਤਾ, ਮੱਝਾਂ ਨਵਾਈਆਂ ਸੀ ਨਾ, ਅਤੇ ਫਿਰ ਗਿੱਲਾ ਹੁੰਦਾ ਫਰਸ਼ ਵੀ ਥੋੜ੍ਹਾ ਜਿਹਾ, ਪਾਣੀ ਮਾਰ ਕੇ ਸਾਫ਼ ਹੋ ਜਾਂਦਾ, ਨਾਲੇ ਆਪਣਾ ਵਾਹਣ ਸੁੱਕਾ ਪਿਆ ਚਰੀ ਉਹਦੇ ਵਿੱਚ ਵਗ ਜੂ। ਸਾਡੇ ਤਾਂ ਬਿਲਕੁਲ ਵੀ ਜਿਹੜਾ ਮੀਂਹ ਪਿਆ ਕੱਲ੍ਹ ਵੀ ਸੜਾਕਾ ਜੀ ਪਿਆ, ਅਤੇ ਐਵੇਂ ਨਹੀਂ ਵਧੀਆ ਕਿ ਕਿਆਰੇ ਭਰ ਜਾਣ ਜਾਂ ਜੀਰੀ ਨੂੰ ਥੋੜ੍ਹਾ ਸਹਾਰਾ ਲੱਗ ਜੇ ਪਾਣੀ ਦਾ। ਅਤੇ ਅੱਜ ਆਪਣੀ ਮੋਟਰ ਪਹਿਲਾਂ ਵੀ ਇੱਕ ਤਾਰ ਮਚਾ ਗਈ ਸੀ, ਇਹ 10 ਕੁ ਦਿਨ ਹੋਏ ਨੇ, ਅੱਜ ਫੇਰ ਕੇਬਲ ਤਾਂ ਜੋੜ ਜੋੜ ਮੱਚ ਗਿਆ, ਹੁਣ ਕੱਢ ਕੇ ਦੇਖਣੀ ਪਊਗੀ। ਤੂੜੀ ਵਗੈਰਾ ਸਾਰੀ ਆਪਣਾ ਕੱਢ ਕੇ ਰੱਖ ਦਿੱਤੀ ਆ, ਅਤੇ ਮਾਸੀ ਮੈਨੂੰ ਇੰਨਾ ਸੁੱਖ ਆ ਵੀ ਮੈਂ ਤੂੜੀ ਕਢਵਾ ਕੇ ਰੱਖ ਜਾਂਦੀ ਸੰਨੀ ਕਰਨ ਵਾਸਤੇ, ਫਿਰ ਦੁਪਹਿਰੇ ਜਲਦੀ ਸੰਨੀ ਕਰ ਦਿੰਦੇ ਹੈਗੇ। ਫਿਰ ਅਸੀਂ ਜੇ ਸਵੇਰੇ ਸੰਨੀ ਕਰਦੇ ਫਿਰ ਖੱਟੀ ਹੋ ਜਾਂਦੀ ਗਰਮੀ, ਕਿਉਂਕਿ ਬਹੁਤ ਜ਼ਿਆਦਾ। ਅਸੀਂ ਫਿਰ ਸਵੇਰੇ ਸੰਨੀ ਨਹੀਂ ਲਾਈ। ਜੇ ਕਿਤੇ ਬਾਹਰ ਜਾਣਾ ਹੁੰਦਾ, ਕੋਈ ਜ਼ਰੂਰੀ ਐਮਰਜੈਂਸੀ ਹੁੰਦੀ, ਸਾਨੂੰ ਦੋਨਾਂ ਨੇ ਬਾਹਰ ਜਾਣਾ, ਫਿਰ ਅਸੀਂ ਸਵੇਰੇ ਰੱਖ ਰੱਖ ਫਿਰ ਡੈਡੀ ਬਾਅਦ ਵਿੱਚ ਮੱਝਾਂ ਬੰਨ੍ਹ ਦਿੰਦੇ ਨੇਗੇ। ਨਹੀਂ ਫਿਰ ਅਸੀਂ ਬਸ 3, 2:30 ਤੱਕ, 3 ਕੁ ਵਜੇ ਸੰਨੀ ਕਰਦੇ ਹੁੰਦੇ ਹਾਂ, ਫਿਰ ਨਾਲ ਦੇ ਪਸ਼ੂ ਬੰਨ੍ਹ ਦਿੰਦੇ ਹੈਗੇ। ਪਸ਼ੂ ਆਪਣੇ ਆਰਾਮ ਨਾਲ ਬੈਠ ਗਏ ਨੇ ਅੰਦਰ। ਇੰਨਾ ਜ਼ਿਆਦਾ ਮੱਛਰ, ਸਵੇਰੇ 4 ਵਜੇ ਅਸੀਂ ਪਸ਼ੂ ਕੱਢਣ ਲੱਗੇ, 4:15 ਵਜੇ, ਅਤੇ ਮੈਂ ਕਿਹਾ ਚਾਹ ਫੇਰੀ ਵੀ ਮੈਂ ਕਿਹਾ ਕੱਢ ਕੇ ਮੱਝਾਂ, ਕਿਉਂਕਿ ਫਿਰ ਕੱਖ ਖਾ ਲੈਂਦੇ, ਫਿਰ ਬਾਖੜੀਆਂ ਮੱਝਾਂ ਨੇਗੀਆਂ ਅਤੇ ਫਿਰ ਖੜਦੀਆਂ ਨਹੀਂ ਹੈਗੀਆਂ। ਅਤੇ ਥੋੜ੍ਹਾ ਬਹੁਤਾ ਪਸ਼ੂ ਚੱਲ ਰੱਜ ਲੈਂਦਾ ਨਾ, ਆਰਾਮਦਾਰੀ ਆ ਜਾਂਦੀ, ਫਿਰ ਪਸ਼ੂ ਖੜ੍ਹ ਜਾਂਦਾ। ਜਿਵੇਂ ਸੇੜ ਦਾ ਪਸ਼ੂ ਨੂੰ ਤੁਰਤ ਬੰਨ੍ਹ ਕੇ, ਕੱਲ੍ਹ ਅਸੀਂ 5 ਵਜੇ ਕੱਢੀਆਂ ਬਾਹਰ ਵੀ ਮੱਛਰ ਜ਼ਿਆਦਾ ਹੈਗਾ, ਪਰ ਮੱਛਰ ਸਵੇਰੇ ਵੀ 4 ਵਜੇ ਬਹੁਤ ਜ਼ਿਆਦਾ ਸੀ ਕੱਲ੍ਹ ਵੀ, ਕਿਉਂਕਿ ਬੱਦਲਵਾਈ ਹੋ ਰਹੀ, ਧੁੱਪ ਨਿਕਲ ਕੇ ਥੋੜ੍ਹਾ ਘੱਟ ਜਾਂਦਾ ਗਾ, ਬੱਦਲਵਾਈ ਹੁੰਦੀ ਫਿਰ ਬਹੁਤ ਜ਼ਿਆਦਾ ਮੱਛਰ ਹੋ ਜਾਂਦਾ। ਇੱਕ ਮਹੀਨਾ ਦਾ ਪਸ਼ੂ ਸਾਹਮਣੇ ਸਾਰੇ ਮਹੀਨੇ ਨਾਲ ਔਖੇ ਲੱਗਦੇ ਨੇਗੇ, ਇੱਕ ਮੱਛਰ, ਇੱਕ ਗਰਮੀ ਹੋਣੀ ਚਿਪਚਿਪੀ। ਅਤੇ ਨਾ ਪਸ਼ੂ ਨੂੰ ਆਪਾਂ ਵਾਰ ਵਾਰ ਨਵਾ ਸਕਦੇ ਹੈਗੇ, ਕਿਉਂਕਿ ਫਿਰ ਗਾਵਾਂ ਨੇ ਇਹਨਾਂ ਦਾ ਪੈਰ ਜਲਦੀ ਖਰਾਬ ਹੋ ਜਾਂਦੇ ਨੇਗੇ। ਪਹਿਲੀ ਗਾਂ ਦਾ ਪੈਰ ਖਰਾਬ ਹੋ ਰਿਹਾ, ਬਹੁਤ ਮੁਸ਼ਕਲ ਨਾਲ ਠੀਕ ਹੋਏ ਨੇ ਦਵਾਈਆਂ ਦੇ ਕੇ, ਅਤੇ ਹੁਣ ਦੁੱਧ ਸੁੱਕ ਗਿਆ, ਐਂਟੀਬਾਇਓਟਿਕ ਇੰਜੈਕਸ਼ਨ ਲਗਵਾਉਣੇ ਪੈ ਗਏ ਅਤੇ ਹੁਣ ਦੁੱਧ ਸੁੱਕ ਗਈ ਹੈਗੀ। ਲਓ ਜੀ, ਆਹ ਮੇਰੇ ਕੁਛ ਗੱਲਾਂ ਬਾਤਾਂ। ਚਲੋ ਜੀ, ਆਪਾਂ ਬਲੌਗ ਦਾ ਵੀ ਇੱਥੇ ਐਂਡ ਕਰ ਦਿਆਂਗੇ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਦੇ ਨਾਲ, ਕਿਸੇ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।